ਅੰਮ੍ਰਿਤਸਰ 'ਚ ਕਿਸਾਨਾਂ ਦਾ ਵਫਦ ਸਰਵਨ ਸਿੰਘ ਪੰਧੇਰ ਦੀ ਪ੍ਰਧਾਨਗੀ 'ਚ ਅੰਮ੍ਰਿਤਸਰ MP ਗੁਰਜੀਤ ਔਜਲਾ ਦੇ ਪੁੱਤਰ ਨੂੰ ਮੰਗ ਪੱਤਰ ਸੌਂਪਿਆ, ਪਰ ਗੁਰਜੀਤ ਔਜਲਾ ਜਲੰਧਰ ਜ਼ਿਮਨੀ ਚੋਣਾਂ 'ਚ ਬਿਜ਼ੀ ਹੋਣ ਕਰਕੇ ਕਿਸਾਨਾਂ ਦੇ ਨਾਲ ਨਹੀਂ ਮਿਲੇ, ਜਿਸ ਕਰਕੇ ਕਿਸਾਨਾਂ ਦਾ ਰੋਸ ਝੱਲਣਾ ਪਿਆ। ਕਿਸਾਨਾਂ ਨੇ ਗੁਰਜੀਤ ਸਿੰਘ ਔਜਲਾ ਤੇ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਦੇ ਖਿਲਾਫ ਨਾਅਰੇਬਾਜ਼ੀ ਕਰਦਿਆਂ ਕਿਹਾ ਕਿ ਜਿਨ੍ਹਾਂ ਲੋਕਾਂ ਨੇ ਆਪਣੇ ਮੈਂਬਰ ਪਾਰਲੀਮੈਂਟ ਵੋਟਾਂ ਪਾ ਕੇ ਜਿਤਾਏ ਨੇ, ਉਹ ਆਪਣੇ ਹਲਕਿਆਂ ਵਿੱਚ ਨਜ਼ਰ ਨਹੀਂ ਆਉਂਦੇ, ਜਲੰਧਰ ਜ਼ਿਮਨੀ ਚੋਣ ਪਿੱਛੇ ਭੱਜ ਰਹੇ ਨੇ। ਕਿਸਾਨਾਂ ਨੇ ਮੂੰਗੀ ਦੀ ਫਸਲ ਨਾ ਖਰੀਦਣ ਤੇ ਪੰਜਾਬ ਸਰਕਾਰ ਨੂੰ ਵੀ ਘੇਰਿਆ ਤੇ ਕਿਹਾ ਕਿ ਸਰਕਾਰ ਦੇ ਦਾਅਵੇ ਖੋਖਲੇ ਨੇ।
ਕਹਿ ਸਕਦੇ, ਅੱਜ ਤਾਂ ਇਹੀ ਕਹਿ ਸਕਦੇ ਆ, ਇਹ ਮਾਨਸੂਨ ਸੱਤਰ 'ਚ ਪਤਾ ਲੱਗੂ ਵੀ ਵਿਰੋਧੀ ਧਿਰ ਕੀ ਕਰਦੀ ਆ ਤੇ ਕੀ। ਔਰ ਇਹ ਤੋਂ ਅਗਾਂਹ ਜਿਹੜੇ ਐਨਡੀਏ ਦੇ ਘਟਕ ਨੇ, ਨਿਤਿਸ਼ ਕੁਮਾਰ ਆ, ਠੀਕ ਆ, ਇਹ ਤੋਂ ਅਗਾਂਹ ਚੰਦਰ ਬਾਬੂ ਨਾਇਡੂ ਜੀ ਆ, ਨਵੀਆਂ ਪਾਰਟੀਆਂ, ਉਹਨਾਂ ਦਾ ਰੁਖ ਕੀ ਆ ਕਿਸਾਨਾਂ ਪ੍ਰਤੀ, ਇਹ ਵੀ ਸਾਡੇ ਸਾਹਮਣੇ ਆਜੂ ਜਦੋਂ VOTING ਹੋਊਗੀ। ਦੂਸਰਾ, ਆ ਜਿੰਨੇ ਅੱਜ ਔਜਲਾ ਸਾਹਿਬ ਸਾਨੂੰ ਇੱਥੇ ਮਿਲੇ ਨਹੀਂ ਹੈਗੇ, ਸਾਨੂੰ ਜੋ ਖਬਰ ਮਿਲ ਰਹੀ ਗੁਰਦਾਸਪੁਰ ਚ ਰੰਧਾਵਾ ਸਾਹਿਬ ਵੀ ਨਹੀਂ ਹੈਗੇ। ਇਹਦਾ ਮਤਲਬ ਸਪਸ਼ਟ ਆ ਵੀ ਔਜਲਾ ਜੀ, ਤੁਹਾਡੀ ਪਾਰਟੀ ਨੂੰ, ਕਾਂਗਰਸ ਪਾਰਟੀ ਨੂੰ, ਜਿਹੜੇ ਦਾਅਵੇ ਕਰਦੀ ਆ ਵੀ ਅਸੀਂ ਕਿਸਾਨਾਂ ਦੇ ਨਾਲ ਆ, ਉਹਨਾਂ ਨੂੰ ਜਲੰਧਰ ਦੀ ਇਲੈਕਸ਼ਨ ਜਿੱਤਣ ਦੀ ਹੋੜ ਲੱਗੀ ਹੋਈ ਆ। ਕਿਸਾਨਾਂ ਮਜ਼ਦੂਰਾਂ ਦੇ ਮੁੱਦਿਆਂ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ, ਇਹ ਸਪਸ਼ਟ ਆ। ਇਸ ਕਰਕੇ ਔਜਲਾ ਸਾਹਿਬ ਦੇ ਮੁਰਦਾਬਾਦ ਦੇ ਨਾਅਰੇ ਅਸੀਂ ਲਾਏ ਹੋਏ ਅੱਜ ਇੱਥੇ। ਦੂਸਰਾ, ਜੇ ਤੁਸੀਂ ਵੋਟਾਂ ਲਈਆਂ ਅੰਮ੍ਰਿਤਸਰ ਤੋਂ, MP ਬਣਾਇਆ ਤੁਹਾਨੂੰ ਅੰਮ੍ਰਿਤਸਰ ਵਾਲਿਆਂ ਨੇ, ਤੁਹਾਡੇ ਦਰ ਤੇ ਅੱਜ ਆਏ ਸੀ, ਤੁਹਾਨੂੰ ਆ ਕੇ ਮੰਗ ਪੱਤਰ ਲੈਣਾ ਸੀ। ਜੋ ਅਸੀਂ ਗੱਲਾਂ ਚੱਕੀਆਂ, ਉਹਨਾਂ ਦਾ ਬੇਟਾ ਕਹਿੰਦਾ ਵੀ ਮੈਨੂੰ ਇੰਨੀ ਸਿਆਸੀ ਸੂਝ-ਬੂਝ ਨਹੀਂ ਹੈਗੀ, ਮੈਂ ਤੁਹਾਡੇ ਨਾਲ ਕਮਿਟਮੈਂਟ ਨਹੀਂ ਕਰ ਸਕਦਾ। ਇਹਦਾ ਮਤਲਬ ਉਹਨਾਂ ਦਾ ਪੱਖ ਸਪਸ਼ਟ ਨਹੀਂ ਹੈ। ਅਸੀਂ ਰਾਜਾ ਵੜਿੰਗ ਨੂੰ ਵੀ ਦੋਸ਼ੀ ਮੰਨਦੇ ਹਾਂ, ਜਿਹੜਾ ਪ੍ਰਦੇਸ਼ ਦਾ ਅਧਿਅਕਸ਼ ਆ, ਕਾਂਗਰਸ ਪਾਰਟੀ ਪੰਜਾਬ ਦਾ ਪ੍ਰਧਾਨ ਆ, ਉਹਨੇ ਵੀ ਆਪਣੇ ਪਾਰਲੀਮੈਂਟਾਂ ਨੂੰ ਨਹੀਂ ਕਿਹਾ। ਸੱਚੀਓ ਜੇ ਸਾਥੋਂ ਪਰਾਲੀ ਹੁੰਦੀ ਤਾਂ ਅਸੀਂ ਔਜਲਾ ਸਾਹਿਬ ਦਾ ਪੁਤਲਾ ਫੂਕਦੇ ਅੱਜ, ਠੀਕ ਆ। ਔਰ ਗਾਹਾਂ ਇਸ ਗੱਲਾਂ ਦਾ ਲਾਂਗੇ, ਜਵਾਬਦੇਹੀ ਲਹਾਂਗੇ ਵੀ ਕਿਵੇਂ ਕਿਸਾਨ ਘਰ ਆਉਂਦੇ ਆ ਤੇ MP ਘਰ ਕਿਉਂ ਨਹੀਂ ਮਿਲਦੇ ਹੈਗੇ।
ਸੋ ਪੰਜਾਬ ਸਰਕਾਰ ਨੇ ਇਸ ਵਾਰ ਮੂੰਗ ਦੀ ਜਿਹੜੀ ਫਸਲ ਆ ਉਹਦੀ ਖਰੀਦਦਾਰੀ ਨਹੀਂ, ਖਰੀਦ ਨਹੀਂ ਕੀਤੀ, ਇਸ ਤੇ ਕੀ ਕਹਿਣਾ? ਕਿਉਂਕਿ ਲਗਾਤਾਰ ਸੀਐਮ ਸਾਹਿਬ ਵੀ ਜਲੰਧਰ 'ਚ ਬੈਠੇ ਹੋਏ ਨੇ, ਤੁਸੀਂ ਕਿਹਾ ਬਾਕੀ ਸਾਰੇ ਜਲੰਧਰ।
ਦੋ ਗੱਲਾਂ, ਜਦੋਂ ਤੱਕ ਕੇਂਦਰ ਦੀ ਲੜਾਈ ਦਾ ਸਵਾਲ ਹੈ, ਉਹ ਲੜ ਰਹੇ ਹੈਗੇ ਆ, ਉਹ ਲੜੀ ਜਾ ਰਹੀ ਹੈ। ਜਦੋਂ ਤੱਕ ਪੰਜਾਬ ਸਰਕਾਰ ਦਾ ਸਵਾਲ ਹੈਗਾ, ਇਹਦਾ ਕੁੱਲ ਮਿਲਾ ਕੇ ਗੱਲ ਕਰੀਏ ਵੀ ਜਿਹੜੀ ਪੰਜਾਬ ਸਰਕਾਰ ਗੱਲਾਂ ਲੈ ਕੇ ਆਈ ਸੀ ਚੋਣਾਂ ਦੇ ਵਿੱਚ, ਉਹ ਇੱਕ ਵੀ ਵਾਅਦਾ ਵਫਾ ਨਹੀਂ ਕਰ ਸਕਦੀ ਖੇਤੀ ਸੈਕਟਰ ਲਈ। ਨਾ ਖੇਤੀ ਨੀਤੀ ਬਣੀ, ਨਾ ਕੋਈ ਫਸਲਾਂ ਦੀ ਖਰੀਦ ਹੋਈ, ਇਹ ਸਪਸ਼ਟ ਆ। ਤਾਂ ਹੀ ਉਹਨਾਂ ਨੇ ਦੇਖ ਲਿਆ, ਉਹਨਾਂ ਨੂੰ ਸਬਕ ਤਾਂ ਪੰਜਾਬ ਵਾਲਿਆਂ ਨੇ ਸਿਖਾ ਹੀ ਦਿੱਤਾ MP ਵਾਲੇ ਇਲੈਕਸ਼ਨਾਂ 'ਚ, ਤੇ ਰਹਿੰਦਾ ਖਹਿੰਦਾ ਹੁਣ ਜਲੰਧਰ ਵਾਲੇ ਦੱਸ ਦੇਣਗੇ।
ਔਜਲਾ ਸਾਹਿਬ ਦਾ ਬੇਟਾ ਕਹਿੰਦੇ ਕਿ ਜਦੋਂ ਕਿਸਾਨੀ ਅੰਦੋਲਨ ਚੱਲਿਆ, ਔਜਲਾ ਸਾਹਿਬ ਆਪ 2 ਸਾਲ ਉੱਥੇ ਜੰਤਰ ਮੰਤਰ ਤੇ ਧਰਨਾ ਦਿੱਤਾ ਕਿਸਾਨਾਂ ਦੇ ਹੱਕ ਵਿੱਚ। ਇਹ ਨਹੀਂ ਕਿਹਾ ਜਾ ਸਕਦਾ ਕਿਸਾਨੀ ਵਿਰੋਧੀ ਹੈਗੇ ਔਜਲਾ ਸਾਹਿਬ।
ਦੇਖੋ, ਜੋ ਉਹਨਾਂ ਨੇ ਪਿੱਛੇ ਕੀਤਾ ਉਹ ਆਪਣੀ ਥਾਂ ਆ, ਅੱਜ ਉਹਨਾਂ ਦਾ ਚਿਹਰਾ ਤਾਂ ਨੰਗਾ ਹੋ ਗਿਆ ਨਾ। ਜੇ ਤਾਂ ਔਜਲਾ ਸਾਹਿਬ ਕਹਿ ਦੇਣ ਮੈਨੂੰ ਨਹੀਂ ਸੀ ਪਤਾ, ਜੇ ਪਤਾ ਸੀ ਤੇ ਫਿਰ ਕਿਉਂ ਨਹੀਂ ਆਏ? 2 ਘੰਟੇ ਕੱਢ ਕੇ ਆ ਸਕਦੇ ਵੀ ਕਿਸਾਨ ਸਾਡੇ ਦਰ ਤੇ ਆ ਰਹੇ ਸੀ, ਉਹਨਾਂ ਦੀ ਗੱਲ ਸੁਣੀਏ। ਸਾਡਾ ਪ੍ਰੋਗਰਾਮ ਤੇ ਲਗਭਗ ਮਹੀਨਾ ਪਹਿਲੋਂ ਦਾ ਅਨਾਉਂਸਮੈਂਟ ਹੋਇਆ ਹੋਇਆ, ਪੂਰੀ ਦੁਨੀਆ ਜਾਣ ਰਹੀ, ਦੁਨੀਆ ਦੀ ਪ੍ਰੈਸ ਜਾਣ ਰਹੀ ਆ। ਇਹਦਾ ਮਤਲਬ ਸਾਨੂੰ ਇਗਨੋਰ ਕਰਨਾ, ਔਰ ਅਸੀਂ ਇਸ ਗੱਲ ਨੂੰ ਕਦੀ ਮਾਫ ਨਹੀਂ ਕਰਾਂਗੇ।
ਹਲਕਾ ਖਡੂਰ ਸਾਹਿਬ ਦੇ MP ਦੇ ਘਰ ਦੇ ਬਾਹਰ ਵੀ ਜਿਹੜਾ ਕਿਸਾਨ ਪਹੁੰਚੇ ਨੇ ਔਰ ਕਿੰਨੇ ਕਿੰਨੇ ਸੂਬਿਆਂ 'ਚ ਕਿਸਾਨਾਂ ਵੱਲੋਂ ਮੰਗ ਪੱਤਰ ਦਿੱਤੇ?
ਲਗਭਗ 13 ਸੂਬਿਆਂ ਦੇ ਵਿੱਚ ਕਿਸਾਨਾਂ ਸਾਡੀਆਂ ਦੋਵਾਂ ਫੋਰਮਾਂ ਦੇ, ਐਸਕੇਐਮ ਗੈਰ ਰਾਜਨੀਤਿਕ ਤੇ ਕੇਐਮਐਮ ਦੇ ਸਾਥੀ ਹੈਗੇ ਆ, ਮੰਗ ਪੱਤਰ ਸੈਂਕੜੇ ਐਮਪੀਜ਼ ਨੂੰ ਦੇ ਰਹੇ ਆ। ਹਾਂ, ਅੰਮ੍ਰਿਤਪਾਲ ਜੀ ਤਾਂ ਹੈ ਨਹੀਂ ਗੇ, ਉਹਨਾਂ ਦੇ ਪਿਤਾ ਜੀ ਉੱਥੇ ਸੀ, ਉਹ ਸਾਨੂੰ ਪੱਕਾ ਹੀ ਪਤਾ। ਐਜ ਏ MP, ਕਿਉਂਕਿ ਉਹ MP ਨੇ ਤਰਨਤਾਰਨ ਦੇ, ਅਸੀਂ ਮੰਗ ਪੱਤਰ ਉਹਨਾਂ ਨੂੰ ਵੀ ਦੇਣਾ ਸੀ ਇਸ।
ਸਿਮਰਨ ਮਤਲਬ ਹੈ ਕਿ ਮੈਂ ਇੱਕ ਹੀ ਗਾੜ ਸ਼ੁਰੂ ਕੀਤਾ।
ਦੇਖੋ, ਇੱਕ ਤਾਂ ਅਗਲਾ ਕਦਮ ਹੈਗਾ ਵੀ 17 18 ਨੂੰ ਅੰਬਾਲੇ ਦੇ ਵਿੱਚ 2 ਦਿਨ ਦਾ ਮੋਰਚਾ ਐਸਐਸਪੀ ਅੰਬਾਲਾ ਖਿਲਾਫ ਖੋਲ ਰਹੇ ਆ, ਜਿਹੜੇ ਨੌਜਵਾਨ ਗ੍ਰਿਫਤਾਰ ਨੇ। ਅਗਲਾ ਪ੍ਰੋਗਰਾਮ ਤੁਹਾਨੂੰ 17 18 ਵਿੱਚ ਹੀ ਐਲਾਨ ਆ ਜਾਊਗਾ।
ਜਿੰਨੀਆਂ ਵੀ ਇਹਨਾਂ ਦੀਆਂ ਮੰਗਾਂ ਹੈ, ਉਹ ਪੂਰੀਆਂ ਹੋਣੀਆਂ ਚਾਹੀਦੀਆਂ। ਸਾਰੀਆਂ ਵਾਜਬ ਮੰਗਾਂ ਨੇ, ਇਹ ਪੂਰੀਆਂ ਹੋਣੀਆਂ ਚਾਹੀਦੀਆਂ। ਜਦੋਂ ਵੀ ਇਹ ਜਿੱਥੇ ਮਰਜ਼ੀ ਧਰਨਾ ਲਾਉਣ, ਮੇਰੇ ਕੋਲ ਭਾਵੇਂ ਤੁਰਿਆ ਫਿਰਿਆ ਨਹੀਂ ਜਾਂਦਾ, ਮੈਂ ਧਰਨੇ 'ਚ ਵਿੱਚ ਬੈਠੂੰਗੀ, ਕਿਉਂਕਿ ਮੈਂ ਵੀ ਕਿਸਾਨ ਆ। ਨਾਲੇ ਪੰਧੇਰ ਉਹਨਾਂ ਨੂੰ ਮੈਂ ਇਹ ਬਹੁਤ ਪੁਰਾਣਾ, ਇੱਕ ਦੂਜੇ ਨੂੰ ਜਾਣਦੇ ਆ। ਇਹ ਜਾਣਦੇ ਮੇਰੇ ਬਾਰੇ ਕਿ ਮੈਂ ਇੱਕ ਕਾਮਰੇਡ ਸੋਚ ਦੀ ਔਰਤ ਆ ਤੇ ਮੈਂ ਇਹਨਾਂ ਦੇ ਨਾਲ ਧਰਨੇ ਤੇ ਬੈਠੂੰਗੀ ਤੇ ਜਿੱਥੇ ਤੱਕ ਮਰਜ਼ੀ ਭਾਵੇਂ ਦਿੱਲੀ ਲਾ ਲੈਣ, ਮੈਂ ਉੱਥੇ ਵੀ ਪਹੁੰਚੂ। ਸੋ ਇਹਨਾਂ ਦੀਆਂ ਮੰਗਾਂ ਬਿਲਕੁਲ ਵਾਜਬ ਨੇ ਤੇ ਵਾਜਬ ਮੰਗਾਂ ਪੂਰੀਆਂ ਕਰਨੀਆਂ ਸਰਕਾਰਾਂ ਦਾ ਹੱਕ ਬਣਦਾ। ਪਰ ਸਰਕਾਰ ਫਿਰ ਸਾਡੀ ਬਦਕਿਸਮਤੀ ਨੂੰ ਵੀ ਉਹ ਚੋਰ ਝੂਠਾ ਬੰਦਾ ਜਿਹੜਾ ਉਹ ਸਾਡੇ ਸਿਰ ਤੇ ਬਿਠਾ ਦਿੱਤਾ ਗਿਆ ਹੇਰਾਫੇਰੀ ਨਾਲ। 47 ਵੋਟਾਂ ਤੇ ਉਹਨੇ ਹੇਰਾਫੇਰੀ ਬਣੀ, ਉਹ ਆਪ ਹਰਦਾ ਸੀ। 26,000 ਵੋਟ ਨਾਲ ਉਹ ਹਰਦਾ ਸੀ। 26,000 ਦੇ ਨਾਲ ਮਤਲਬ 2-400 ਨਾਲ ਕਿਤੇ ਫਿਰ ਗਲਤ ਮਸ਼ੀਨਾਂ ਦੀ ਵਰਤੋਂ ਕਰਕੇ ਉਹ ਜਿੱਤਿਆ ਹੈ। ਤੇ ਜਿਹੜਾ ਇਸ ਤਰ੍ਹਾਂ ਝੂਠਾ ਜਿੱਤਿਆ ਹੋਵੇ, ਉਹਦੇ ਪੈਰ ਨਹੀਂ ਹੁੰਦੇ। ਛੇਤੀ ਇਹਦੇ ਪੈਰ ਉਖੜ ਜਾਣਗੇ। ਇਹ ਪੌੜੀਆਂ ਜਿਹੜੀਆਂ ਕੱਛਾਂ 'ਚ ਦੇ ਕੇ ਲੋਕ ਤੁਰਦੇ ਆ, ਉਹਨਾਂ ਤੇ ਤੁਰਨ ਜੋਗਾ ਹੋ ਜਾਊ।
ਵਿਰੋਧੀ ਧਿਰ ਮਜ਼ਬੂਤ ਆ, ਕਿਸਾਨ ਨੇ ਸਾਰੇ ਜਿਹੜੇ ਨੇ ਉਹ ਵਿਰੋਧੀ ਧਿਰ ਦੇ ਨੇਤਾ ਨੂੰ ਜਿਹੜਾ ਐਮਪੀਆਂ ਨੂੰ ਮੰਗ ਪੱਤਰ ਦੇਣ ਪਹੁੰਚੇ ਨੇ ਬੀਜੇਪੀ ਨੂੰ ਛੱਡ ਕੇ। ਉਹਨਾਂ ਨੇ ਕਿਹਾ ਸਾਨੂੰ ਵਿਸ਼ਵਾਸ ਹੈ ਕਿ ਕੁਝ ਨਾ ਕੁਝ ਹੱਲ ਹੋਵੇਗਾ।
ਬਿਲਕੁਲ ਬਿਲਕੁਲ ਵਿਸ਼ਵਾਸ ਹੈ, ਕਿਉਂਕਿ ਮੈਂ ਨਾਲ ਹਾਂ ਤੁਹਾਡੇ।
ਪਰ ਅੱਜ ਕਿਸਾਨ ਮੰਗ ਪੱਤਰ ਔਜਲਾ ਸਾਹਿਬ ਲੈਣ ਨਹੀਂ ਆਏ, ਉਹਨਾਂ ਵਿੱਚ ਉਹ ਵੀ
ਲੈਣ ਨਹੀਂ ਆਏ, ਉਹ ਘਰ ਨਹੀਂ ਆ, ਲੈਣ ਨਹੀਂ ਆਏ। ਉਹ ਇਸ ਵੇਲੇ ਲੁਧਿਆਣੇ ਆ, ਜਿਮਨੀ ਚੋਣ ਹੋਣ ਡਈ ਆ। ਉਹਦੀ ਗੱਲ ਹੋਈ ਇਹਨਾਂ ਨਾਲ ਕਿ ਮੈਂ ਨਹੀਂ ਅਵੇਲੇਬਲ, ਵੀ ਤੁਸੀਂ ਇਸ ਤਰੀਕ ਨੂੰ ਆ ਜਾਓ, ਪਰ ਇਹਨਾਂ ਦਾ ਏਜੰਡਾ ਸੀ, ਇਹਨਾਂ ਨੇ ਅੱਜ ਆਉਣਾ ਸੀ। ਮੈਂ ਇਹਨਾਂ ਦਾ ਸਵਾਗਤ ਕਰਦੀ ਆਇਆਂ ਦਾ, ਕਿਉਂਕਿ ਬਿਨਾਂ ਰੋਣ ਤੋਂ, ਬਿਨਾਂ ਪਿੱਟਣ ਤੋਂ ਸਾਡੇ ਹੱਕ ਨਹੀਂ ਸਾਨੂੰ।
ਠੀਕ ਹੈ, ਠੀਕ ਹੈ, ਧੰਨਵਾਦ।
City home news ਲਈ ਪਰਮਜੀਤ ਸਿੰਘ ਦੀ ਰਿਪੋਰਟ।